ਬੜਾ ਧਰਮਾਤਮਾ ਘਰ ਸੀ, ਉਹਨਾਂ ਦੇ ਗਵਾਂਢ 'ਚ ਇੱਕ ਗਰੀਬਾਂ ਦਾ ਘਰ ਸੀ। ਉਹ ਜਿਹੜਾ ਬੰਦਾ ਗਰੀਬ ਹੁੰਦਾ, ਉਹਨੂੰ ਤਾਂ ਐਂ ਹੁੰਦਾ ਵੀ ਹੁਣ ਆਪਾਂ ਨੇ ਕਿਹੜਾ ਜੋੜ ਕੇ ਕੀ ਕਰਨਾ, ਜੁੜਦੇ ਤਾਂ ਹੈ ਨਹੀਂ, ਜਿਹੜੇ ਆ ਗਏ ਖਾ ਲਓ। ਜਿਹੜਾ ਅਮੀਰ ਬੰਦਾ ਹੈ, ਉਹਨੂੰ ਪੈਸੇ ਜੋੜਦੀ ਹੁੰਦੀ ਹੈ। ਇਹ ਕੁਦਰਤ ਇਹੀ ਜਿਹੀ ਹੈ, ਜਿਹੜੀ ਮਾਇਆ ਹੈ, ਜਦੋਂ ਕਿਸੇ ਕੋਲੇ ਆ ਜੇ, ਆਟੋਮੈਟਿਕ ਉਸ ਬੰਦੇ ਨੂੰ ਸੂਮ ਬਣਾ ਲੈਂਦੀ ਹੈ। ਉਹ ਤਾਂ ਭਈ ਜਿਹੜੇ ਗਰੀਬ ਤੋਂ ਚੰਗੇ ਤੜਕੇ ਲਾਇਆ ਕਰਨ, ਉਹ ਜਿਹੜਾ ਅਮੀਰ ਤੀ, ਉਹ ਕਿਤੇ ਨਾ ਕਿਤੇ ਚਟਣੀ ਕੁੱਟ ਲਿਆ ਕਰੇ। ਉਹ ਅਮੀਰ ਦੇ ਘਰ ਵਾਲੀ ਕਹਿਣ ਲੱਗੀ, ਆਪਣੇ ਗਵਾਂਢ ਦੇ ਵਿੱਚ ਗਰੀਬ ਵੱਸਦੇ ਨੇ, ਮੈਂ ਨਹੀਂ ਇਹਨਾਂ ਦੇ ਕਿਤੇ ਘੋਟਣਾ ਘੋਟਣਾ ਖੜਕਦਾ ਦੇਖਿਆ। ਤੂੰ ਕਹਿ ਦੇਣਾ ਅੱਜ ਨਾ ਬਣਾਓ ਸਬਜ਼ੀ ਜਾਂ ਚਟਣੀ ਰਗੜ ਲਓ। ਉਹ ਕਹਿਣ ਲੱਗਿਆ, ਕਮਲੀਏ, ਤੂੰ ਇਹਨਾਂ ਦੀ ਰੀਸ ਨਾ ਕਰ। ਕਹਿੰਦੀ, ਨਾ, ਮੈਂ ਦੇਖਦੀ ਆਪਣੇ ਨਾਲੋਂ ਚੰਗਾ ਖਾਂਦੇ ਨੇ, ਫਿਰ ਇਹ ਗਰੀਬ ਕਾਹਦੇ ਨੇ, ਤਾਂ ਅਮੀਰ ਨੇ, ਆਪਾਂ ਗਰੀਬ ਹਾਂ। ਆਪਾਂ ਦੋਨੇ ਟਾਈਮ ਸਬਜ਼ੀ ਨਹੀਂ ਬਣਾਉਂਦੇ, ਇੱਕ ਟਾਈਮ ਸਬਜ਼ੀ ਬਣਾਉਣ ਦਿੰਦਾ। ਕਿ ਉਹਨੂੰ ਤਾਂ ਇਹ ਹੁੰਦਾ ਵੀ ਹੋਰ ਜਿੱਥੇ 10 ਹੋ ਗਿਆ, ਉੱਥੇ 10.5 ਕਰ ਦਈਏ। ਤੇ ਉਹ ਕਹਿਣ ਲੱਗਿਆ, ਨਹੀਂ। ਉਹ ਇਸਤਰੀ ਕਹਿੰਦੀ, ਨਾ, ਮੈਂ ਨਹੀਂ ਮੰਨਦੀ, ਆਹ ਦੇਖਦੇ ਆ ਗਵਾਂਢ, ਇਹ ਤਾਂ ਰੋਜ਼ ਤੜਕੇ ਲਾ ਕੇ ਖਾਂਦੇ ਨੇ। ਕਹਿੰਦਾ, ਤੂੰ ਜਿੱਦ ਨਾ ਕਰ। ਕਹਿੰਦਾ, ਤੜਕੇ ਲਾਉਣੋਂ ਤਾਂ ਹਟ ਜਾਣਗੇ। ਕਹਿੰਦੀ, ਕਿਵੇਂ ਹਟਾ ਦੇਂਗਾ ਤੂੰ? ਕਹਿੰਦਾ, ਚੰਗਾ। ਉਹਨੇ ਭਾਈ ਥੈਲੀ ਦੇ ਵਿੱਚ 90 ਰੁਪਈਏ ਪਾ ਲਏ, ਚਾਂਦੀ ਦੇ ਹੁੰਦੇ ਪਹਿਲਾਂ। ਦੇਖੇ ਨੇ ਆਪ ਵੀ ਤੇ 100 ਨਾ ਪੂਰਾ ਕਰਿਆ, 90 ਰੱਖ ਤੇ। ਉਹਨਾਂ ਦੇ ਵਿਹੜੇ 'ਚ ਬੋਝ ਕੇ ਰਾਤ ਨੂੰ ਸਿੱਟ ਤੇ। ਜਦੋਂ ਤੜਕੇ ਉਹ ਦੋਨੇ ਤੀਵੀਂ, ਉਹਦਾ ਪਤੀ ਉੱਠੇ, ਉਹਨਾਂ ਦੇਖਿਆ ਵੀ ਹੈਂ, ਆਹ ਥੈਲੀ ਪਈ ਆ ਮਾਇਆ ਦੀ ਆਪਣੇ ਵਿਹੜੇ ਦੇ ਵਿੱਚ। ਉਹ ਕਹਿਣ ਲੱਗੀ, ਉਹ ਤਾਂ ਰੱਬ ਨੇ ਦੇਤੀ, ਆਪਾਂ ਗਰੀਬ ਤੀ। ਕਿਉਂ ਗਰੀਬ ਬੰਦੇ ਦੀ ਰੱਬ ਤੇ ਨਿਗਾਹ ਹੁੰਦੀ ਹੈ। ਉਹ ਗਿਣਨ ਲੱਗ ਗਏ, ਕਹਿੰਦੇ ਵੀ 90 ਹੈ। ਉਹਦੇ ਘਰ ਵਾਲਾ ਕਹਿੰਦਾ, ਲੈ ਐਂ ਗੱਲ ਆ, ਦੋ ਦੋ ਪੈਸੇ ਜੋੜ, ਇਹਨਾਂ ਨੂੰ ਪੂਰੇ 100 ਕਰਨਾ ਹੈ। ਉਹ ਕਹਿਣ ਲੱਗੀ, ਚੰਗਾ, ਦੋ ਪੈਸੇ ਰੋਜ਼ ਦੇ ਜੋੜੀ ਚੱਲ, ਕਿਵੇਂ ਕਰ, ਇਹਨੂੰ ਪੂਰਾ 100 ਕਰ ਲੈ। ਜਿੱਥੇ ਤੜਕੇ ਲੱਗਦੇ ਤੀ ਹਟ ਕੇ ਚਟਣੀ ਲੱਗ ਗਏ ਰਗੜਨ। ਉਹ ਕਹਿਣ ਲੱਗੀ, ਜਿਹੜਾ ਸਮਰਾਏਦਾਰ ਬੰਦਾ ਤੀ, ਕਹਿੰਦਾ, ਕੋਈ ਪਤਾ ਲੱਗਿਆ, ਪਰਖ ਕਰੀ? ਕਹਿੰਦੀ, ਹੁਣ ਤਾਂ ਕੂੰਡਾ ਘੋਟਣਾ ਹੀ ਖੜਕਦਾ, ਹੁਣ ਨਹੀਂ ਕਹਿੰਦੀ ਕੜਛੀ ਖੜਕਦੀ ਪਤੀਲੇ 'ਚ। ਕਹਿੰਦਾ, ਹਟ ਜਾਣਗੇ, ਮਾਇਆ ਚੀਜ਼ ਹੀ ਇਹੀ ਜਿਹੀ ਹੈ। ਇਹਨਾਂ ਨੇ 100 ਤੇ ਲਿਜਾਣੀ ਹੈ, 100 ਤੇ ਬੜੀ ਔਖੀ ਜਾਊਗੀ, 90 ਨੇ ਇਹ। ਉਹ ਭਾਈ ਜਮਾਂ ਹੀ ਪੂਰੇ ਕਸੂਸ ਪੜਨ ਲੱਗੇ ਕਰਨ ਵੀ ਆਪਾਂ ਜੇ ਪੈਸਾ ਦੋ ਪੈਸੇ ਰੋਜ਼ ਦੇ ਬਚਾ ਲਈਏ, ਚਲੋ ਆਪਣਾ ਇਹ ਪੂਰਾ 100 ਹੋ ਜੂ, ਹੁਣ 99 ਹੀ ਨੇ।
ਉਹ ਭਾਈ ਬਹੁਤ ਇੱਕ ਟਾਈਮ ਵੀ ਰੋਟੀ ਬਣਾਉਣੋਂ ਵੀ ਹਟ ਗਈ, ਅੱਠ ਪਹਿਰੀ ਰੋਟੀ ਕਰਤੀ। ਉਹ ਕਹਿਣ ਲੱਗਿਆ, ਚੁੱਲ੍ਹਾ ਤਾਂ ਬੁਝਿਆ ਪਿਆ। ਕਹਿੰਦੀ ਹਾਂ। ਬਸ ਕਹਿੰਦਾ ਤੈਨੂੰ ਮੈਂ ਕੀ ਕਿਹਾ ਤੀ ਵੀ ਇਹ ਜਿਹੜੀ ਮਾਇਆ ਹੈ, ਇਹ ਐਟੋਮੈਟਿਕ ਬੰਦੇ ਨੂੰ ਸੂਮ ਬਣਾ ਲੈਂਦੀ ਹੈ। ਕਹਿੰਦਾ ਤੂੰ ਮੇਰੇ ਨਾਲ ਲੜਦੀ ਤੀ, ਕਹਿੰਦਾ ਹੁਣ ਦੇਖੀ ਚੱਲ ਰੰਗ ਮਾਇਆ ਦੇ। ਤੇ ਭਾਈ ਹੌਲੀ ਹੌਲੀ ਉਹ 95 'ਤੇ ਆ ਗਏ। ਜਦੋਂ 95 'ਤੇ ਆ ਗਏ ਤੇ ਕਿਤੇ ਨਾ ਕਿਤੇ ਫਿਰ ਉਹ ਮਾੜੀ ਮੋਟੀ ਸਬਜ਼ੀ ਬਣਾ ਲਿਆ ਕਰਨ। ਤੇ ਉਹ ਗੁਆਂਢੀ ਕਹਿਣ ਲੱਗੇ, ਉਹ ਗੁਆਂਢਣ ਨੇ ਉਹਦੇ ਘਰ ਆਏ ਨੂੰ ਕਿਹਾ, ਕਹਿੰਦੀ ਅੱਜ ਸਬਜ਼ੀ ਬਣਾਈ ਹੈ ਇਹਨਾਂ ਨੇ 5-10 ਦਿਨਾਂ ਬਾਅਦ। ਕਹਿੰਦਾ ਬਸ ਹਟ ਜਾਣਗੇ, ਇਹ ਵੀ ਬਣਾਉਣੋਂ ਹਟ ਜਾਣਗੇ। ਤੇ ਭਾਈ ਲਾਲਚ ਇਹੋ ਜਿਹੀ ਚੀਜ਼ ਹੀ ਹੈ, ਜਦੋਂ ਕਿ ਕੋਈ ਵੀ ਬੰਦਾ ਜਦੋਂ ਪੈਸਾ ਜੋੜਨ ਲੱਗ ਜਾਂਦਾ, ਉਹ ਬੰਦਾ ਆਟੋਮੈਟਿਕ ਆਪਦੇ ਆਪ ਹੀ ਸੂਮ ਹੋ ਜਾਂਦਾ। ਜਿਹੜਾ ਗਰੀਬ ਹੈ ਉਹਨੂੰ ਐਂ ਵੀ ਆਪਾਂ ਤਾਂ ਗਰੀਬ ਹੀ ਹਾਂ, ਜਿਹੜਾ ਖਾ ਲਾਂਗੇ ਉਹੀ ਹੰਢਾ ਲਾਂਗੇ, ਚੰਗਾ ਵੀ ਆਪਾਂ ਤਾਂ ਐਵੇਂ ਐਵੇਂ ਜਿਵੇਂ ਰਹਿਣਾ। ਤੇ ਉਹ ਭਾਈ ਜਦੋਂ ਉਸੇ ਤਰ੍ਹਾਂ ਤੇ ਉਹਨਾਂ ਨੇ ਚਲਾਇਆ ਕੰਮ, ਹੌਲੀ ਹੌਲੀ 95 'ਤੇ ਆ ਗਏ। ਤੇ ਉਹ ਕਹਿਣ ਲੱਗਿਆ ਉਹਦੇ ਘਰ ਵਾਲਾ, ਕਹਿੰਦਾ ਵੀ ਜੇ ਮੈਂ ਐਂ ਕਰਾਂ ਦਿਹਾੜੀ ਨਾ ਵਗ ਜਾ ਕਰਾਂ। ਉਦੋਂ ਦਿਹਾੜੀ ਆਹੀ ਸੀਗੀ ਠਿਆਨੀ 50 ਪੈਸੇ, 5 ਰੁਪਈਏ ਤਾਂ ਮੈਂ ਦੇਖੀ ਆ ਦਿਹਾੜੀ।
ਅੱਛਾ ਜੀ।
ਹਾਂ, 5 ਰੁਪਈਏ ਦੀ ਦਿਹਾੜੀ ਅਸੀਂ ਲੈ ਕੇ ਗਏ ਹਾਂ। 5 ਰੁਪਈਏ 'ਤੇ ਕਾਰੀਗਰ ਕੰਧਾਂ ਵਾਲਾ ਕੱਢਦੇ ਆ ਜਿਹੜੇ ਘਰ ਪਾਉਂਦੇ ਆ, 5 ਰੁਪਈਏ 'ਤੇ ਇਹ ਲੱਗੇ ਦੇਖੇ ਨੇ। ਤੇ ਕਿਉਂ ਉਦੋਂ 5 ਰੁਪਈਏ ਬੜੀ ਵੱਡੀ ਚੀਜ਼ ਸੀ, 5 ਰੁਪਈਏ 500 ਵਰਗਾ ਕੰਮ ਬਣਿਆ ਵਾ ਸੀਗਾ। ਤੇ ਇਸੇ ਕਰਕੇ ਦੀ ਜਿਹੜਾ ਗਰੀਬ ਤੀ ਉਹ ਗਰੀਬ ਹੀ ਹੋਈ ਜਾਂਦਾ ਸੀ, ਜਿਹੜਾ ਅਮੀਰ ਤੀ ਉਹ ਅਮੀਰ ਹੀ ਹੋਈ ਜਾਂਦਾ ਸੀ। ਤੇ ਵਿਆਜ ਸਭ ਨਾਲੋਂ ਬਾਹਲਾ ਤੀ 2 ਰੁਪਈਏ ਸੈਂਕੜਾ ਤੀ ਉਦੋਂ, ਤੇ ਕਿੱਥੇ ਹੁਣ 12 ਨੇ ਰੁਪਈਏ 'ਤੇ ਮਿਲੀ ਜਾਂਦਾ ਲੋਕਾਂ ਨੂੰ। ਕੋਈ ਪੈਸੇ ਦਾ ਤੋੜਾ ਤੀ, ਪੈਸਾ ਹੈ ਹੀ ਨਹੀਂ ਸੀਗਾ। ਪੈਸਾ ਤਕੜੇ ਧੜੱਲੇਦਾਰ ਬੰਦੇ ਬੰਦਾ ਸਾਹੂਕਾਰਾਂ ਕੋਲੇ ਹੁੰਦਾ, ਨਹੀਂ ਚੰਗੀ ਵੱਡੀ ਜਾਇਦਾਦ ਵਾਲੇ ਬੰਦੇ ਕੋਲੇ। ਕਿਉਂ ਮਾਰੂ ਹਾੜੀਆਂ ਹੁੰਦੀਆਂ, ਮੀਂਹ ਪੈ ਗਿਆ ਤਾਂ ਹਾੜੀ ਲੱਗ ਗਈ, ਜੇ ਨਾ ਪਿਆ ਤਾਂ ਉਹ ਬਾਹਲੀ ਜ਼ਮੀਨ ਵਾਲੇ ਨੂੰ ਠੇਕਾ ਭਰਨਾ ਵੀ ਔਖਾ ਹੋ ਜਾਂਦਾ, ਕਿਰਾਇਆ ਪੈਂਦਾ ਤੇ ਉਦੋਂ ਮਾਮਲਾ ਪੈਂਦਾ। ਬਾਹਲੇ ਦਾ ਮਾਮਲੇ ਦੀ ਕਹਿੰਦੇ ਮੇਰਾ ਵਾਹਣ ਬਾਹਲਾ ਮਾਮਲਾ ਭਰਦੀ।
ਹੂੰ।
ਤੇ ਉਹਨੇ ਜਦੋਂ ਇਸ ਤਰ੍ਹਾਂ ਤੇ ਕਰਿਆ, ਕਿੱਥੇ ਤੇ ਆਪਾਂ ਇੱਧਰ ਪਾਣਾ ਖਿਆਲ ਹੋਰ ਪਾਸੇ।
ਮਾਮਲਾ ਮਾਮਲਾ ਭਰਨਾ ਔਖਾ ਹੋ ਜਾਂਦਾ।
ਹਾਂ, ਤੇ ਉਸਨੇ ਜਿਹੜਾ ਇਹ ਤਾਂ ਆਪਾਂ ਬਾਤ ਹੀ ਆਪਾਂ ਗਾਹਾਂ ਤੋਰੀ ਕਿੱਥੋਂ ਦੀ ਆਈ ਆ ਗੱਲ ਹੈਂ।
ਗਰੀਬ ਬੰਦੇ ਵਾਲੀ, ਪੈਸੇ ਜੋੜਨ ਲੱਗ ਗਿਆ ਜੀ, ਦਿਹਾੜੀ ਤੇ ਜਾਣ ਲੱਗ ਗਿਆ ਜੀ ਉਹ।
ਹਾਂ, ਉਹ ਕਹਿੰਦਾ ਵੀ ਮੈਂ ਦਿਹਾੜੀ ਵਗ ਜਾਇਆ ਕਰੂੰਗਾ, ਵੀ ਉੱਥੋਂ ਕਮਾ ਲਿਆ ਕਰਾਂਗੇ, ਵੀ ਆਪਣਾ ਇਹ ਪੂਰਾ 100 ਦਾ 100 ਹੋ ਜੂ। ਉਹ ਕਹਿਣ ਲੱਗੀ, ਤੇਰੀ ਮਰਜ਼ੀ ਹੈ, ਵੀ ਦਿਹਾੜੀ ਵੀ ਔਖੀ ਹੈ, ਸਾਰਾ ਦਿਨ ਜ਼ਿਮੀਂਦਾਰ ਦੇ ਖੇਤ ਕੰਮ ਕਰਨਾ ਬਹੁਤ ਮੁਸ਼ਕਲ ਹੈ। ਉਹ ਕਹਿਣ ਲੱਗਿਆ, ਚੱਲ ਦੇਖੀ ਜੂ, ਕੋਈ ਗੱਲ ਨਹੀਂ। ਉਦੋਂ ਆਹੀ ਠਿਆਨੀ ਕੁ ਦਿਹਾੜੀ ਤੀ, ਉਹ ਦਿਹਾੜੀ ਜਾਣ ਲੱਗ ਗਿਆ। ਜਦੋਂ ਦਿਹਾੜੀ ਜਾਣ ਲੱਗ ਗਿਆ, ਉਹ ਕਹਿਣ ਲੱਗੀ, ਚੰਗਾ ਫਿਰ ਮੈਂ ਐਂ ਕਰਿਆ ਕਰੂੰਗੀ ਅਤੇ ਲੋਕਾਂ ਦਾ ਗੋਹਾ ਗਾਹਾ ਸਿੱਟ ਦਿਆ ਕਰੂੰ, ਚਾਰ ਆਨੇ ਮੈਂ ਵੀ ਕਮਾਊਂਗੀ, ਆਪਾਂ ਪੂਰਾ 100 ਕਰਨਾ ਇਹ। ਉਹ ਕਹਿੰਦਾ ਚੰਗਾ ਭਾਈ। ਉਹ ਲੱਗ ਗਏ ਦੋਨੇ ਜੀਅ ਪੈਸੇ ਕਮਾਉਣ, ਕਮਾਉਣ ਲੱਗੇ। ਅਤੇ ਹੁਣ ਜਦੋਂ 12 ਆਨੇ ਰੋਜ਼ ਦੇ ਹੋ ਗਏ, ਪੈਣ ਲੱਗ ਗਏ, ਪੈਸੇ ਬਣਨ ਲੱਗ ਗਏ, ਲੱਗੇ ਬਣਨ। ਚੱਲ ਫਿਰ ਉਸ ਨੇ ਕਿਹਾ, ਜਦੋਂ ਪੂਰਾ 100 ਹੋ ਗਿਆ, ਉਹ ਕਹਿਣ ਲੱਗਿਆ ਵੀ ਹੁਣ ਗਿਣ। ਉਹ ਕਹਿੰਦੀ 100 ਹੋ ਗਿਆ। ਉਹ ਕਹਿੰਦਾ 100 ਹੋ ਗਿਆ। ਕਹਿੰਦਾ ਹੁਣ ਹੋਰ ਵਧਾ ਇਹਨਾਂ ਨੂੰ ਆਪਾਂ, ਇਹ ਤਾਂ 100 ਤਾਂ ਆਪਾਂ ਪੂਰਾ ਕਰ ਲਿਆ। ਅਤੇ ਕਹਿੰਦੇ ਚੰਗਾ ਭਾਈ। ਫੇਰ ਲੱਗ ਗਏ ਮਿਹਨਤ ਕਰਨ ਆਪਦੀ, ਉਹ ਦਿਹਾੜੀ ਕਰਿਆ ਕਰੇ, ਉਹ ਲੋਕਾਂ ਦਾ ਗੋਹਾ ਗਾਹਾ ਸਿੱਟ ਦਿਆ ਕਰੇ, ਅਤੇ ਵੀ ਪੈਸੇ ਆਪਾਂ ਇਹਦੇ ਨਾਲ ਜੋੜੀਏ, ਹੋਰ ਜੋੜੀਏ, ਹੋਰ ਜੋੜੀਏ।
ਸਮਾਂ ਵੱਧ ਗਈ।
ਹਾਂ ਜੀ, ਲੋਭ ਜਾਗ ਪਿਆ ਮਨ ਦੇ ਵਿੱਚ। ਪਹਿਲਾਂ ਗਰੀਬੀ ਦੇਖੀ ਵੀ ਤੀ।
ਪਹਿਲਾਂ ਨਜ਼ਾਰੇ ਲੈਂਦੇ ਸੀ।
ਹਾਂ, ਅਤੇ ਉਹ ਕਹਿਣ ਲੱਗਿਆ, ਇੱਕ ਦਿਨ ਬੈਠੇ ਦੋਨੇ ਜਾਣੇ, ਉਹ ਕਹਿੰਦਾ ਵੀ ਜਿਹੜੀ ਮਾਇਆ ਹੈ, ਕਹਿੰਦਾ ਮਾਇਆ ਬੜੀ ਚੰਚਲ ਹੈ। ਕਹਿੰਦੀ ਕਿਉਂ? ਕਹਿੰਦਾ ਹਾਂ। ਕਹਿੰਦਾ ਭੁੱਖੇ ਮਾਰ ਦਿੰਦੀ ਹੈ। ਕਹਿੰਦੀ ਕਮਲਾ, ਭੁੱਖੇ ਕਿਉਂ ਮਾਰ ਦਿੰਦੀ ਹੈ, ਇਹ ਤਾਂ ਰਜਾ ਦਿੰਦੀ ਹੈ। ਕਹਿੰਦਾ ਨਹੀਂ, ਤੂੰ ਮੰਨ ਜਾ, ਭੁੱਖੇ ਮਾਰ ਦਿੰਦੀ ਹੈ, ਬੜੀ ਚੰਚਲ ਮਾਇਆ ਹੈ। ਕਹਿੰਦੀ ਨਾ। ਕਹਿੰਦਾ ਐਂ ਦੱਸ ਫਿਰ, ਜਿੱਦਣ ਦੀ ਆਪਣੇ ਕੋਲੇ ਆਈ ਹੈ, ਕਿਤੇ ਦਾਲ ਧਰੀ ਹੈ? ਕਹਿੰਦੀ ਨਾ। ਕਹਿੰਦਾ ਅੱਗੇ ਫਿਰ ਮੌਜ ਨਾਲ ਆਪਾਂ ਤੜਕੇ ਲਾ ਲਾ ਦਾਲ ਖਾਂਦੇ ਹੁੰਦੇ, ਹਟਾ ਤੇ ਕਿ ਨਾ ਖਾਣੋਂ? ਕਹਿੰਦਾ ਇਹ ਮਾਇਆ ਚੀਜ਼ ਇਹੀ ਜਿਹੀ ਹੈ, ਜਿਹਦੇ ਕੋਲ ਵਗ ਜਾਂਦੀ ਹੈ, ਆਟੋਮੈਟਿਕ ਹੀ ਉਸ ਨੂੰ ਰੋਕ ਲੈਂਦੇ ਆ ਸਾਰੇ ਕੰਮਾਂ ਤੋਂ। ਕਹਿੰਦੀ ਹਾਂ, ਤਾਂ ਤੇਰੀ ਗੱਲ ਪੱਕੀ ਹੈ, ਜਿੱਦਣ ਦੇ ਪੈਸੇ ਆ ਗਏ, ਕਹਿੰਦੀ ਆਪਾਂ ਤਾਂ ਵਧਾਉਣ 'ਚ ਹੀ ਹੋ ਗਏ। ਕਹਿੰਦੀ ਦਾਲ ਤਾਂ ਕਿਹੜੀ ਧਰਨੀ ਸੀ। ਕਹਿੰਦਾ ਫਿਰ ਅੱਗੇ ਜਦੋਂ ਗਰੀਬ ਸੀ ਦੇਦਾ ਦਾਲ ਆਪਾਂ ਰੋਜ਼ ਨਹੀਂ, ਦੂਜੇ ਦਿਨ ਤਾਂ ਦਾਲ ਆਪਣੇ ਸੰਗੀ ਸਬਜ਼ੀ ਬਣਦੀ ਤੀ, ਚੰਗਾ ਖਾਂਦੇ ਤੀ, ਚੰਗਾ ਹੰਢਾਉਂਦੇ ਤੀ। ਕਹਿੰਦਾ ਹੁਣ ਤਾਂ ਤੂੰ ਐਂ ਲਾ ਲਾ ਵੀ 10-10 ਦਿਨ ਕੱਪੜਾ ਨਹੀਂ ਧੋਂਦੀ, ਕਹਿੰਦੇ ਸਾਬਣ ਘਸੂਗੀ, ਖਰਚਾ ਹੋਊਗਾ। ਕਹਿੰਦਾ ਗੱਲ ਤਾਂ ਕਹਿੰਦੀ ਠੀਕ ਹੈ ਤੇਰੀ। ਕਹਿੰਦਾ ਇਹੀ ਜਿਹੜੀ ਮਾਇਆ ਹੈ, ਐਟੋਮੈਟਿਕ ਮੋਹ ਲੈਂਦੀ ਹੈ ਬੰਦੇ ਨੂੰ। ਇਹ ਬੜੀ, ਕਹਿੰਦਾ ਇਹਦੇ ਵਿੱਚ ਤਾਕਤ ਹੈ, ਵੱਡੇ ਵੱਡੇ ਰਿਸ਼ੀ ਮੁਨੀਆਂ ਨੂੰ ਕਹਿੰਦਾ ਇਹਨੇ ਗੁੱਠੀਏ ਲਾ ਤਾ।
ਧਿਆਨ ਭਟਕਾ।
ਕਹਿੰਦਾ ਇਹਦੇ ਮੂਹਰੇ ਚੱਲਦਾ ਨਹੀਂ ਜ਼ੋਰ ਕਿਸੇ ਦਾ। ਉਹ ਕਹਿਣ ਲੱਗੀ ਹਾਂ ਠੀਕ ਹੈ ਗੱਲ ਤਾਂ ਇਹ। ਉਹ ਕਹਿਣ ਲੱਗਿਆ ਚੰਗਾ ਤੈਨੂੰ ਮੈਂ ਇੱਕ ਤਜਰਬਾ ਹੋਰ ਦਿਖਾਉਣਾ। ਕਹਿੰਦਾ ਕੀ? ਉਹ ਕਹਿਣ ਲੱਗਾ ਚੰਗਾ ਐਂ ਕਰ, ਆਪਾਂ ਅੱਜ 5 ਰੁਪਈਏ ਦਿਹਾੜੀ ਕਰਦੇ, ਜਿਹੜੇ ਇਹ ਆਹ ਨੇਗੇ, ਇਹ ਪੰਜਾਂ ਦੇ ਭੱਜੇ ਆਉਣਗੇ। ਤੇ ਇਹ ਇਹਨਾਂ ਕੋਲ ਨਾ ਹੁਣ ਉਦੋਂ ਵੱਧ ਹੋ ਗਏ। ਕਹਿੰਦਾ ਇਹਨਾਂ ਨੇ ਐ ਨਹੀਂ ਦੇਖਣਾ ਵੀ ਆਪਣੇ ਕੋਲ ਮਾਇਆ ਤਾਂ ਹੈਗੀ ਆ, ਵੀ ਆਪਾਂ ਕੀ ਕਰਨਾ। ਉਹ ਕਹਿੰਦੀ ਪੰਜ ਤਾਂ ਬਾਹਲੇ ਨੇ, ਕਿ ਹੋਰ ਕਿ ਰੁਪਈਆ ਕਰ ਦੇ। ਚੱਲ ਕਿ ਰੁਪਈਆ ਸਹੀ, ਉਹਨੇ ਰੁਪਈਆ ਦਿਹਾੜੀ ਕਰਤੀ। ਦੋਨੇ ਜੀ ਆ ਗਏ। ਉਹਨਾਂ ਨੇ ਸਾਰਾ ਦਿਨ ਕੰਮ ਕਰਿਆ ਤੇ ਕਰਕੇ ਦਿਹਾੜੀ ਲਾਈ। ਉਹ ਕਹਿਣ ਲੱਗੇ, ਹਾਂ ਵੀ ਹੁਣ, ਤੇ ਕਹਿੰਦੀ ਵੀ ਆ ਆਪਾਂ ਹੁਣ ਰੁਪਈਏ ਦੀ ਦਿਹਾੜੀ ਹੋ ਗਈ, ਦੋਨੇ ਜੀ ਵਗ ਜਿਆ ਕਰਾਂਗੇ, 2 ਰੁਪਈਏ ਰੋਜ਼ ਦੇ ਕਮਾਇਆ ਕਰਾਂਗੇ, ਵੀ ਇਸ ਕਰਕੇ ਇਹਦੇ ਵਿੱਚ ਆਪਾਂ ਪੈਸੇ ਜੋੜ ਲਾਂਗੇ। ਹਾਂ ਜੀ।